ਹਾਂ ਸਰ, ਸੰਤ ਰਾਮਪਾਲ ਜੀ ਵੱਲੋਂ ਇੱਕ ਗਰੀਬ ਪਰਿਵਾਰ ਨੂੰ ਮਕਾਨ ਬਣਾ ਕੇ ਦਿੱਤਾ ਗਿਆ, ਉਹਨੇ ਸਮੁੱਚੀ ਟੀਮ ਵੀ ਇੱਥੇ ਪਹੁੰਚੀ ਹੈ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਵੇਖੋ, ਬਹੁਤ ਘੱਟ ਸੰਤ ਹੁੰਦੇ ਆ ਇਹ ਜਿਹੜੇ ਆਪਦੇ ਲੋਕਾਂ ਦਾ ਖਿਆਲ ਵੀ ਰੱਖਦੇ, ਜਿਹੜੇ ਉਹਨਾਂ ਨੂੰ ਮੰਨਦੇ ਆ, ਉਹਨਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਦੀਆਂ ਲੋੜਾਂ ਜ਼ਰੂਰਤਾਂ ਨੂੰ ਸਮਝਦੇ ਵੀ ਆ।
ਜੀ।
ਸੋ ਬਹੁਤ ਵਧੀਆ ਉਪਰਾਲਾ, ਕਿਸੇ ਦੇ ਸਿਰ ਤੇ ਛੱਤ ਦੇਣੀ, ਮੈਨੂੰ ਲੱਗਦਾ ਇਦੂੰ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਤੇ ਇਹੋ ਜਿਹਾ ਪੁੰਨ ਲੱਗਦਾ ਵੀ ਹੈ। ਮੈਂ ਸੰਤਾਂ ਦੀ ਨਹੀਂ ਗੱਲ ਕਰਦਾ, ਹੋਰ ਵੀ ਕੋਈ ਜੇ ਕਿਸੇ ਵੀ ਬੰਦੇ ਦੀ ਕੋਈ ਮਦਦ ਕਰ ਸਕਦਾ ਤਾਂ ਉਹ ਸਾਰਿਆਂ ਤੋਂ ਵੱਡੀ ਜਿਹੜੀ ਅ, ਪੁੰਨ ਦਾ ਕੰਮ ਹੁੰਦਾ। ਸੋ ਮੈਨੂੰ ਬਹੁਤ ਅੱਛਾ ਲੱਗਿਆ, ਬਹੁਤ ਵਧੀਆ ਲੱਗਿਆ।
ਠੀਕ ਹੈ ਸਰ। ਹਾਂ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਤਾਰਾ ਚੰਦ ਹੈ ਬਾਬਾ ਜੀ।
ਹਾਂ ਤਾਰਾ ਚੰਦ ਜੀ, ਤੁਹਾਨੂੰ ਸੰਤ ਰਾਮਪਾਲ ਜੀ ਵੱਲੋਂ ਮਕਾਨ ਬਣਾ ਕੇ ਦਿੱਤਾ ਗਾ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਜੀ?
ਇਸ ਮੌਕੇ ਤੇ ਜੀ ਮੈਂ ਤਾਂ ਇੰਨੀ ਗੱਲ ਕਹਿਣਾ ਜੀ, ਮੇਰੇ ਵਾਸਤੇ ਤਾਂ ਪ੍ਰਮਾਤਮਾ ਉਤਰਿਆ ਹੈ। ਸਤਿਗੁਰੂ ਮਹਾਰਾਜ ਦੀ ਐਡੀ ਦਇਆ ਹੋਈ ਹੈ ਕਿ ਕਹਿ ਨਹੀਂ ਜਾਂਦਾ।
ਹਾਂ, ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਇਹਨਾਂ ਬਾਬਾ ਜੀ ਦੇ ਸੰਪਰਕ 'ਚ ਕਿਸ ਤਰ੍ਹਾਂ ਆਏ, ਇਹਨਾਂ ਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਨੂੰ ਮਕਾਨ ਦੀ ਜ਼ਰੂਰਤ ਹੈ ਜੀ?
ਇਹ ਜੀ ਮੈਂ ਇਹਨਾਂ ਦੇ ਚਰਨਾਂ 'ਚ ਦੋ ਹਜ਼ਾਰ ਤੇਰਾਂ ਦਾ ਗਿਆ ਹੋਇਆ ਸੀਗਾ ਜੀ।
ਜੀ।
ਇਹਨਾਂ ਦੇ ਸੇਵਕ ਹੀ ਹੈ।
ਜੀ ਜੀ।
ਤੇ ਜੋ ਭਗਤਾਂ ਨੂੰ ਪਤਾ ਲੱਗਿਆ ਵੀ ਇਹਦੀ ਇਹ ਸਥਿਤੀ ਹੈ ਤੇ ਗੁਰੂ ਮਹਾਰਾਜ ਕੋਲੇ ਫਰਿਆਦ ਭੇਜਤੀ। ਗੁਰੂ ਮਹਾਰਾਜ ਨੇ ਨਾਲ ਦੇ ਨਾਲ ਹੀ ਕਹਿੰਦੇ, ਚਲੋ ਜੀ ਭਲਾ ਬੱਚੇ ਦਾ ਕੰਮ ਕਰਾ।
ਜੀ, ਅੱਜ ਤੁਸੀਂ ਮਕਾਨ ਦੇ ਵਿੱਚ ਹੋ, ਤੁਹਾਨੂੰ ਸਮਾਨ ਵੀ ਦਿੱਤਾ ਗਾ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ ਹੁਣ?
ਹਾਂਜੀ। ਮੈਂ ਕਿਹਾ ਜੀ, ਕੁਛ ਕਹਿਣ ਵਾਸਤੇ ਲਫ਼ਜ਼ ਨਹੀਂ ਆ ਰਹੇ ਜੀ। ਇੰਨੀ ਮਤਲਬ ਕਿ ਬਾਗ ਖਿਲਾਇਆ, ਇੱਕ ਬਾਗ ਨੂੰ ਬਾਗ ਹੀ ਖਿਲਾਤਾ ਜੀ ਸਾਡੇ ਪਿੱਛੇ।
ਜੀ।
ਹਾਂਜੀ।
ਠੀਕ ਹੈ ਸਰ।
ਹਾਂਜੀ।
ਹਾਂਜੀ ਸਰ।
ਹਾਂਜੀ।
ਹਾਂ, ਸੰਤ ਰਾਮਪਾਲ ਜੀ ਵੱਲੋਂ ਗਰੀਬ ਪਰਿਵਾਰ ਨੂੰ ਮਕਾਨ ਬਣਾ ਕੇ ਦਿੱਤੇ ਗਏ ਜੀ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਤੁਹਾਡੀ ਸਮੁੱਚੀ ਟੀਮ ਪਹੁੰਚੀ ਹੈ ਜੀ?
ਦੇਖੋ ਜੀ, ਮੈਂ ਤੁਹਾਨੂੰ ਬਰੀਫ ਕਰਨਾ ਚਾਹੂੰਗਾ ਕਿ ਸੰਤ ਰਾਮਪਾਲ ਜੀ ਨੇ ਪੂਰੇ ਦੇਸ਼ ਵਿੱਚ ਤੇ ਨੇਪਾਲ ਵਿੱਚ ਇੱਕ ਅੰਨਪੂਰਨਾ ਮੁਹਿੰਮ ਚਲਾਈ ਹੋਈ ਹੈ। ਇਹ ਤਹਿਤ ਸੰਤ ਰਾਮਪਾਲ ਜੀ ਦਾ ਨਾਰਾ ਹੈ ਕਿ ਰੋਟੀ, ਕਪੜਾ, ਚਿਕਿਤਸਾ, ਸਿੱਖਿਆ ਔਰ ਮਕਾਨ ਹਰ ਗਰੀਬ ਕੋ ਦੇ ਰਹਾ ਹੈ ਕਬੀਰ ਭਗਵਾਨ। ਇਹਦੇ ਤਹਿਤ ਪੂਰੇ ਦੇਸ਼ ਵਿੱਚ ਜਿੰਨੇ ਵੀ ਲਾਚਾਰ ਗਰੀਬ ਪਰਿਵਾਰ ਨੇ ਆਰਥਿਕ ਤੌਰ ਤੇ, ਉਹਨਾਂ ਨੂੰ ਹਰੇਕ ਮਹੀਨੇ ਰਾਸ਼ਨ, ਕੱਪੜਾ, ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਸਕੂਲ ਬੈਗ, ਫੀਸ, ਸਟੇਸ਼ਨਰੀ ਤੱਕ ਦਿੱਤੀ ਜਾ ਰਹੀ ਹੈ। ਜਿਹੜੇ ਪਰਿਵਾਰ ਇਲਾਜ ਕਰਾਉਣ ਵਿੱਚ ਅਸਮਰਥ ਨੇ, ਉਹਨਾਂ ਦਾ ਇਲਾਜ ਵੀ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਕਰਵਾਇਆ ਜਾ ਰਿਹਾ ਹੈ। ਤੇ ਮਕਾਨ ਦੀ ਗੱਲ ਕਰੀਏ ਤਾਂ ਸੰਤ ਰਾਮਪਾਲ ਜੀ ਮਹਾਰਾਜ ਨੇ ਦੇਸ਼ ਭਰ ਦੇ ਵਿੱਚ ਸੈਂਕੜਾਂ ਹਜ਼ਾਰਾਂ ਲੋਕਾਂ ਦੇ ਮਕਾਨ ਬਣਵਾ ਕੇ ਵੀ ਦਿੱਤੇ ਹੈ, ਮੇਜਰ ਮਾਈਨਰ ਰਿਪੇਅਰ ਵੀ ਕਰਵਾਈ ਹੈ। ਜਿੱਥੇ ਟਾਇਲਟ ਬਾਥਰੂਮ ਦੀ ਲੋੜ ਹੈ, ਅਕੋਰਡਿੰਗ ਟੂ ਰਿਕੁਆਇਰਮੈਂਟ ਸਾਰਾ ਕੰਮ ਕਰਵਾ ਕੇ ਦਿੱਤਾ ਹੈ। ਇੱਕ ਤਾਂ ਮੈਂ ਹੋਰ ਗੱਲ ਦੱਸਣਾ ਚਾਹੂੰਗਾ, ਐਸੀ ਸੰਸਥਾ ਹੈ ਸੰਤ ਰਾਮਪਾਲ ਜੀ ਮਹਾਰਾਜ ਦੀ, ਜਿੱਥੇ ਕਿਸੇ ਪਰਿਵਾਰ ਕੋਲ ਕੋਈ ਪਲਾਟ ਵੀ ਨਹੀਂ ਹੈ ਤਾਂ ਸੰਤ ਰਾਮਪਾਲ ਜੀ ਨੇ ਟਰਸਟ ਵੱਲੋਂ ਸੌ ਡੇਢ ਸੌ ਗਜ ਦਾ ਪਲਾਟ ਲੈ ਕੇ ਵੀ ਉਹਨਾਂ ਦੇ ਮਕਾਨ ਬਣਵਾ ਕੇ ਦਿੱਤੇ ਨੇ। ਤੇ ਇਸ ਟਾਈਮ ਪੰਜਾਬ ਦੇ ਵਿੱਚ ਦੋ ਸੌ ਸੰਤਾਲੀ ਤੋਂ ਉੱਪਰ ਪਰਿਵਾਰਾਂ ਦੀ ਸਿਰਫ ਪੰਜਾਬ ਦੇ ਵਿੱਚ ਹਰੇਕ ਮਹੀਨੇ ਰਾਸ਼ਨ ਦੀ ਮਦਦ ਕੀਤੀ ਜਾ ਰਹੀ ਹੈ।
ਹਾਂ, ਜੇਕਰ ਗੱਲ ਕੀਤੀ ਜਾਵੇ ਜੈਤੋ ਦੀ, ਤਾਂ ਜੈਤੋ 'ਚ ਕਿੰਨੇ ਪਰਿਵਾਰਾਂ ਨੂੰ ਤੁਸੀਂ ਮਕਾਨ ਮੁਹੱਈਆ ਕਰਵਾ ਚੁੱਕੇ ਹੋ ਤੇ ਕਿੰਨਿਆਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਜੀ?
ਜੈਤੋ ਵਿੱਚ ਸਿਰਫ ਹਜੇ ਇੱਕੋ ਹੀ ਪਰਿਵਾਰ ਨੂੰ ਮਕਾਨ ਬਣਵਾ ਕੇ ਦਿੱਤਾ ਗਿਆ, ਕਿਉਂਕਿ ਜਦੋਂ ਅਸੀਂ ਰਾਸ਼ਨ ਦਿੰਦੇ ਹਾਂ, ਸ਼ੁਰੂਆਤ ਕੀਤੀ ਹੈ।
ਯਾਨੀ ਕਿ ਸ਼ੁਰੂਆਤ ਕੀਤੀ ਗਈ ਹੈ ਤੁਹਾਡੇ ਤੋਂ।
ਪੰਜਾਬ ਵਿੱਚ ਅੱਠ ਮਕਾਨ ਬਣਾ ਕੇ ਦਿੱਤੇ ਗਏ ਨੇ ਤੇ ਅਠਾਈ ਮਕਾਨ ਸੰਤ ਰਾਮਪਾਲ ਜੀ ਵੱਲੋਂ ਜਿਹੜਾ ਕਿ ਅਪਰੂਵਲ ਆ ਚੁੱਕੀ ਹੈ ਕਮੇਟੀ ਵੱਲੋਂ, ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਅੱਠ ਮਕਾਨ ਹੈਂਡਓਵਰ ਕਰਕੇ ਦਿੱਤੇ ਦੇ ਦਿੱਤੇ ਗਏ ਨੇ ਜੀ।
ਜੀ। ਜੀ। ਆ ਤੁਹਾਡੀ ਟੀਮ ਕਿੱਥੋਂ ਹੈ ਜੀ ਇਹ?
ਸਾਡੀ ਟੀਮ ਜੀ, ਜਿਹੜਾ ਸਾਡਾ ਮੇਨ ਆਸ਼ਰਮ ਹੈ ਜੀ, ਉਹ ਸਤਲੋਕ ਆਸ਼ਰਮ ਧਨਾਨਾ ਧਾਮ, ਜ਼ਿਲ੍ਹਾ ਸੋਨੀਪਤ, ਹਰਿਆਣਾ ਦੇ ਵਿੱਚ ਹੈ। ਪੰਜਾਬ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਦੇ ਟਰਸਟ ਦੇ ਦੋ ਆਸ਼ਰਮ ਨੇ, ਸਤਲੋਕ ਆਸ਼ਰਮ ਧੂਰੀ ਸੰਗਰੂਰ ਪੰਜਾਬ ਤੇ ਸਤਲੋਕ ਆਸ਼ਰਮ ਖਮਾਣੋ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਪੰਜਾਬ।
ਜੀ, thank you sir.